ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕੋਈ ਕਹਿ ਦੇਵੇ ਨਾ ਮੈਂ ਹੂੰ ਨਾ, ਕਹਿੰਦੇ ਰਿਸ਼ਤੇ ਤਾਂ ਬੜੇ ਸੀ, ਸਾਥ ਵੀ ਬਥੇਰਾ ਸੀ, ਕਿਸੇ ਨੇ ਕਿਹਾ ਹੀ ਨਹੀਂ ਫਿਕਰ ਨਾ ਕਰ, ਮੈਂ ਹੈ, ਮੈਂ ਹੈਗਾ। ਨਾਲ ਖੜੀ ਗਏ, ਕਾਫਲਾ ਲੰਘਦਾ ਗਿਆ, ਜ਼ਿੰਦਗੀ ਬੀਤਦੀ ਗਈ। ਬਸ ਕਾਹਦੇ ਵਿੱਚ ਝੰਜਟਾਂ 'ਚ, ਪਰੇਸ਼ਾਨੀਆਂ 'ਚ ਹਰ ਕਿਸੇ ਨੂੰ ਨੇ। ਇਹ ਤੇ ਤੁਸੀਂ ਭੁੱਲ ਜਾਓ ਜੀ, ਇਹ ਦੁਨੀਆਂਦਾਰੀ ਦੇ ਵਿੱਚ ਕੋਈ ਪਰੇਸ਼ਾਨੀਆਂ ਤੋਂ ਬਾਹਰ ਹੈ ਜਾਂ ਇਸ ਦੁਨੀਆ ਦੇ ਵਿੱਚ ਜਿੰਨਾ ਮਰਜ਼ੀ ਇਨਸਾਨ ਸੁਖੀ ਹੋਵੇ, ਕੋਈ ਨਾ ਕੋਈ ਟੈਨਸ਼ਨ ਪਰੇਸ਼ਾਨੀ ਦਿਮਾਗ ਵਿੱਚ ਰਹਿਣੀ ਹੈ। ਦਿਮਾਗ ਦੀ ਬਣਤਰ ਹੀ ਕੁਦਰਤ ਨੇ ਇਸ ਤਰੀਕੇ ਨਾਲ ਬਣਾਈ ਹੈ ਕਿ ਜਦੋਂ ਕੋਈ ਪਰੇਸ਼ਾਨੀ ਨਹੀਂ ਹੁੰਦੀ ਤਾਂ ਇਸ ਚੀਜ਼ ਦੀ ਪਰੇਸ਼ਾਨੀ ਹੈ, ਲੈ ਬਈ ਕੋਈ ਪਰੇਸ਼ਾਨੀ ਨਹੀਂ ਹੈ। ਸੱਚਾਈ ਹੈ ਜੀ ਇਹ। ਜਦੋਂ ਤੁਹਾਨੂੰ ਕੋਈ ਟੈਨਸ਼ਨ ਨਾ ਹੋਵੇ ਤਾਂ ਲੈ ਇਹ ਟੈਨਸ਼ਨ ਹੋ ਜਾਂਦੀ ਹੈ ਕਿ ਨਜ਼ਰਾਂ ਲੱਗ ਜਾਣੀਆਂ ਨੇ, ਕੋਈ ਟੈਨਸ਼ਨ ਹੀ ਨਹੀਂ ਆ। ਅਗਲਾ ਕਹੂ ਇਹ ਖੁਸ਼ ਬੜੇ ਆ, ਅਗਲਾ ਕਹੂ ਇਹ ਸੁਖੀ ਬੜੇ ਆ। ਮਤਲਬ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨ ਜਿਹਦੇ ਨਾਲ ਸਾਡਾ ਕੁਛ ਲੈਣਾ ਦੇਣਾ ਹੈ ਹੀ ਨਹੀਂ। ਅੱਧਾ ਅੱਧਾ ਭਾਰ, ਅੱਧਾ ਦੁੱਖ ਘਟ ਜਾਂਦਾ ਜਦੋਂ ਕੋਈ ਕਹਿੰਦਾ ਮੈਂ ਹੈਗਾ, ਕਿਉਂ ਪਰੇਸ਼ਾਨ ਹੋਏ ਆ, ਕੋਈ ਗੱਲ ਨਹੀਂ, ਕੀ ਹੋਇਆ ਮੁਸੀਬਤ ਨੇ, ਕੀ ਹੋਇਆ ਮਾੜਾ ਟਾਈਮ ਹੈ, ਕੀ ਹੋਇਆ ਦੁੱਖ ਪੈ ਗਿਆ ਏ, ਇਕੱਠੇ ਮਿਲ ਕੇ ਦੁੱਖ ਨੂੰ ਪਾਰ ਕਰ ਲਵਾਂਗੇ। ਵਕਤ ਜੇ ਉਹ ਨਹੀਂ ਰਿਹਾ ਤੇ ਇਹ ਵੀ ਨਹੀਂ ਰਹੇਗਾ। ਕਿੰਨੀਆਂ ਹੌਸਲੇ ਵਾਲੀਆਂ ਗੱਲਾਂ ਨੇ। ਕੋਈ ਭੈਣ ਭੈਣੀ ਕਹਿ ਦੇਵੇ, ਕੋਈ ਭੈਣ ਭਾਈ ਕਹਿ ਦੇਵੇ ਤਾਂ ਖੂਨ ਉਬਾਲੇ ਖਾ ਜਾਂਦਾ ਏ। ਕੋਈ ਸਾਥੀ ਕਹਿ ਜੇ ਤਾਂ ਮੋਢਿਆਂ 'ਚ ਬਲ ਵੱਧ ਜਾਂਦਾ ਏ। ਕੋਈ ਦਿਲ ਦਾ ਹਮਦਰਦ ਕਹਿ ਦੇਵੇ ਤਾਂ ਮੰਨ ਲਓ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਏ। ਤੇ ਜਦੋਂ ਕੋਈ ਆਪਣਾ ਗਲ ਨਾਲ ਲਾ ਲਵੇ ਤਾਂ ਮੰਨ ਲਓ ਕੱਦ ਹੀ ਉੱਚਾ ਹੋ ਜਾਂਦਾ। ਕਹਿਣ ਦੀਆਂ ਗੱਲਾਂ ਨਹੀਂ ਹੈ, ਇਹ ਸੱਚਾਈ ਹੈ। ਕਦੀ ਕਿਸੇ ਨੂੰ ਕਹਿ ਕੇ ਦੇਖੋ ਤੇ ਉਹਦੇ ਚਿਹਰੇ ਵੱਲ ਦੇਖਿਓ, ਫਿਰ ਕਿੰਨੀ ਵਧੀਆ ਇੱਕ ਊਰਜਾ ਭਰ ਜਾਂਦੀ ਹੈ ਉਹਦੇ ਜੀਵਨ ਦੇ ਵਿੱਚ ਜਦੋਂ ਕੋਈ ਕਹਿ ਦੇਵੇ ਕਿ ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ, ਮੈਂ ਹੈਗਾ ਜਾਂ ਮੈਂ ਹੈਗੀ ਹਾਂ, ਜਾਂ ਆਪਾਂ ਕਰ ਲੈਣਾ, ਕੋਈ ਨਹੀਂ, ਲੰਘ ਜਾਣਾ। ਮਦਦ ਜ਼ਰੂਰੀ ਥੋੜ੍ਹਾ ਹੀ ਹੈ ਕਿ ਪੈਸੇ ਨਾਲ ਕਰਨੀ ਹੈ। ਇਹ ਨਹੀਂ ਦੇਖਣਾ ਚਾਹੀਦਾ ਕਿਹਨੇ ਸਾਡੇ ਲਈ ਕੀ ਕੀਤਾ ਹੈ। ਜਦੋਂ ਕਿਸੇ ਨੂੰ ਪੁੱਛੋ ਨਾ ਕਿ ਕੋਈ ਕਿੰਨਾ ਕਰਦਾ, ਲੈ ਕਰਨਾ ਕਰਾਉਣਾ ਕੀ ਹੈ, ਨਾ ਸਾਨੂੰ ਆਹ ਦਿੱਤਾ, ਨਾ ਸਾਨੂੰ ਆਹ ਦਿੱਤਾ, ਨਾ ਸਾਡੇ ਘਰ ਆਹ ਲੈ ਕੇ ਆਏ, ਨਾ ਸਾਡੇ ਘਰ ਆਹ ਦੇ ਕੇ ਗਏ। ਬਸ ਇੱਥੋਂ ਤੇ ਅਸੀਂ ਕਰਨ ਕਰਾਉਣ ਦਾ ਪਿਆਰ ਦਾ ਕੀ ਹੈ ਨਾਪਦੇ ਹਾਂ, ਕਿਹਦੇ ਨਾਲ? ਤੱਕੜੀ ਨਾਲ। ਪਿਆਰ ਕਿਹੜੀ ਤੱਕੜੀ ਨਾਲ ਨਾਪਦੇ ਹਾਂ? ਲੈਣ ਦੇਣ ਦੀ ਤੱਕੜੀ ਨਾਲ। ਇਹ ਸੱਚਾਈ ਹੈ, ਇਹ ਸੱਚਾਈ ਆਪਣੇ ਨਾਲ ਰੋਜ਼ ਹੁੰਦੀ ਹੈ। ਤੁਹਾਡੇ ਅੰਦਰੋਂ ਜਿੰਨੀ ਮਰਜ਼ੀ ਤੁਸੀਂ ਮੰਨ ਲਓ ਕਿ ਦੂਜੇ ਦੇ ਨਾਲ ਅਟੈਚਮੈਂਟ ਹੈ, ਤੇ ਦੇਖਿਆ ਕਈ ਵਾਰੀ ਆਲੇ ਦੁਆਲੇ ਤੋਂ ਵੀ ਲੈ ਇੰਨਾ ਪਿਆਰ ਸੀ, ਲੈ ਆਈ ਆ ਤੇ ਕੁਛ ਲੈ ਕੇ ਤੇ ਆਈ ਨਹੀਂ, ਇੰਨੀ ਵਾਰ ਬਾਹਰ ਜਾ ਆਈ ਆ ਤੇ ਤੁਹਾਨੂੰ ਕੀ ਦਿੱਤਾ? ਕੁਛ ਨਹੀਂ। ਇਹਦਾ ਮਤਲਬ ਕੀ ਆ ਕਿ ਜੇ ਕੁਛ ਲੈ ਆਵੇ ਤਾਂ ਤੁਹਾਡੇ ਨੇੜੇ ਆ, ਜੇ ਕੁਛ ਨਹੀਂ ਲੈ ਕੇ ਆਇਆ ਤੇ ਸਾਡੇ ਕੀ ਲੱਗਦੇ। ਚੀਜ਼ਾਂ ਦੇ ਨਾਲ, ਚੀਜ਼ਾਂ ਨਾਲ ਤੁਸੀਂ ਹੈਸੀਅਤ ਨਾਪਦੇ ਵੀ ਹੋ ਤੇ ਹੈਸੀਅਤ ਕਈ ਲੋਕ ਨਾ ਸਾਡੀ ਆਪਣੀਆਂ ਚੀਜ਼ਾਂ ਨਾਲ ਤੋਲਦੇ ਵੀ ਨੇ, ਤੋਲਦੇ ਨੇ। ਤੁਸੀਂ ਦੇਖੋ, ਕਈ ਵਾਰੀ ਨਾ ਆਪਣੇ ਆਪ 'ਤੇ ਥੋੜ੍ਹਾ ਝਾਤੀ ਮਾਰ ਕੇ ਦੇਖਿਓ, ਤੁਹਾਡਾ ਕੋਈ ਰਿਸ਼ਤੇਦਾਰ ਹੈ, ਚਾਰ ਪੈਸੇ ਵਾਲਾ ਹੈ, ਉਹ ਤੁਹਾਨੂੰ ਕੋਈ ਚੀਜ਼ ਦੇਵੇਗਾ ਨਾ, ਕਦੀ ਕੰਪੇਅਰ ਕਰਕੇ ਵੇਖਿਓ, ਉਹ ਆਪ ਵੀ ਉੱਦਾਂ ਦੀ ਵਰਤਦਾ ਹੈ? ਨਹੀਂ। ਜਦੋਂ ਕਿਸੇ ਨੂੰ ਚੀਜ਼ ਦੇਣੀ ਹੋਵੇ ਨਾ, ਤਾਂ ਉਦੋਂ ਅਸੀਂ ਦੇਖ ਲੈਂਦੇ ਹਾਂ ਕਿ ਚੱਲ ਛੱਡ, ਆਹੀ ਦੇ ਦਿੰਦੇ ਹਾਂ। ਅਤੇ ਜੇ ਕੋਈ ਤੁਸੀਂ ਸੋਚੋ ਕਿ ਜਿਹੜੀ ਚੀਜ਼ ਤੁਸੀਂ ਆਪਣੇ ਲਈ ਨਹੀਂ ਵਰਤ ਸਕਦੇ, ਉਹ ਤੁਸੀਂ ਦੂਜੇ ਨੂੰ ਕਿੱਦਾਂ ਦੇ ਸਕਦੇ ਹੋ? ਹਾਂ, ਇਹ ਨਹੀਂ ਮੈਂ ਕਹਿੰਦੀ ਕਿ ਤੁਸੀਂ ਆਪਣੇ ਵਰਗੀ ਚੀਜ਼ ਹੀ ਕਿਸੇ ਨੂੰ ਦਿਓ, ਕਿਸੇ ਨੂੰ ਨਹੀਂ, ਆਪਣਿਆਂ ਨੂੰ ਤਾਂ ਕਮ ਸੇ ਕਮ ਆਪਣੇ ਵਰਗੀ ਚੀਜ਼ ਦੇ ਸਕਦੇ ਹੋ ਨਾ ਤੁਸੀਂ। ਜਿਹੜੀ ਤੁਹਾਨੂੰ ਨਹੀਂ ਪਸੰਦ ਜਾਂ ਤੁਸੀਂ ਆਪਣੇ ਲਈ ਨਹੀਂ ਲੈ ਸਕਦੇ, ਉਹ ਦੂਜੇ ਲਈ ਤੁਸੀਂ ਕਿਵੇਂ ਲੈ ਸਕਦੇ ਹੋ? ਜਿਹਨੂੰ ਦੇਖ ਕੇ ਤੁਹਾਡੇ ਚਿਹਰੇ 'ਤੇ ਖੁਸ਼ੀ ਨਹੀਂ ਹੋਈ ਕਿ ਵਾਹ ਕਿੰਨੀ ਸੋਹਣੀ ਆ ਅਤੇ ਮੈਂ ਉਹਦੇ ਲਈ ਲੈ ਲੈਂਦੀ ਹਾਂ, ਤਾਂ ਉਹਦਾ ਕੀ ਮਤਲਬ ਹੈ ਕਿ ਇਹ ਸੋਹਣੀ ਚੀਜ਼ ਮੈਨੂੰ ਪਸੰਦ ਆਈ ਹੈ ਤਾਂ ਮੈਂ ਆਪਣੇ ਨੂੰ ਕਿਸੇ ਨੂੰ ਯਾਦ ਕੀਤਾ ਕਿਉਂਕਿ ਉਹਨੂੰ ਇਸ ਚੀਜ਼ ਦੀ ਜ਼ਰੂਰਤ ਹੈ ਜਾਂ ਮੈਂ ਉਸਨੂੰ ਦੇਣਾ ਚਾਹੁੰਦਾ। ਅਤੇ ਚਲੋ ਉਹ ਤਾਂ ਹੋ ਗਿਆ ਇੱਕ ਇੱਕ ਖੁਸ਼ੀ, ਠੀਕ। ਅਤੇ ਪਰ ਅਸੀਂ ਦੁਨੀਆਂਦਾਰੀ ਦੇ ਵਿੱਚ ਕੀ ਕਰਦੇ ਹਾਂ? ਤੁਸੀਂ ਵੀ ਉਸੇ 'ਚ ਹੀ ਆਉਂਦੇ ਹੋ, ਆਪਾਂ ਸਾਰੇ ਉਸੇ 'ਚ ਹੀ ਆਉਂਦੇ ਹਾਂ ਕਿ ਅਸੀਂ ਇਹ ਦੇਖਦੇ ਹਾਂ ਕਿ ਖਾਨਾ ਪੂਰਤੀ ਕਰਨੀ ਆ, ਖਾਨਾ ਪੂਰਤੀ। ਜਦੋਂ ਅਸੀਂ ਰਿਸ਼ਤਿਆਂ ਵਿੱਚ ਖਾਨਾ ਪੂਰਤੀ ਕਰਦੇ ਹਾਂ ਤਾਂ ਦੁਨੀਆਂਦਾਰੀ 'ਚ ਕੁਛ ਨਹੀਂ ਹੁੰਦਾ। ਮਾਰੋ ਗੋਲੀ ਦੁਨੀਆਂਦਾਰੀ ਨੂੰ। ਨੀਅਤ ਮਾਇਨੇ ਰੱਖਦੀ ਆ, ਤੁਹਾਡੀ ਸੋਚ ਮਾਇਨੇ ਰੱਖਦੀ ਆ ਜੋ ਉਸ ਕੁਦਰਤ ਨਾਲ ਜੁੜੀ ਹੈ। ਜਦੋਂ ਤੁਸੀਂ ਦੂਸਰੇ ਦੇ ਲਈ ਆਪਣੇ ਵਰਗਾ ਸਟੈਪ ਨਹੀਂ ਕੱਢ ਸਕਦੇ, ਤਾਂ ਕੁਦਰਤ ਤੁਹਾਡੇ ਲਈ ਆਪਣੇ ਵਰਗਾ ਸਟੈਪ ਕਿਵੇਂ ਕੱਢੂਗੀ, ਆਪਣੇ ਵਰਗਾ ਕਿਵੇਂ ਸੋਚੂਗੀ? ਇਹ ਸੱਚਾਈ ਹੈ ਜੀ। ਇੱਕ ਵਾਰ ਮੈਂ ਤੁਹਾਨੂੰ ਦੱਸਿਆ ਸੀ ਕਿ ਕਹਿੰਦੇ ਕਰਮ ਕੀ ਨੇ? ਕਹਿੰਦੇ ਜਿੱਥੇ ਜਨਮ ਹੋਇਆ ਨਾ, ਉਹ ਕਰਮ ਮੁਤਾਬਕ ਹੀ ਮਾਤਾ ਪਿਤਾ, ਘਰ ਬਾਰ, ਆਲਾ ਦੁਆਲਾ ਮਿਲਿਆ ਹੈ। ਜੋ ਅਸੀਂ ਚੀਜ਼ਾਂ ਵਰਤ ਰਹੇ ਹਾਂ, ਜੋ ਨੀਅਤ ਕਰ ਰਹੇ ਹਾਂ, ਆਪਣੇ ਕਰਮ ਹੀ ਅੱਗੋਂ ਬੁਣਦੇ ਪਏ ਹਾਂ। ਮਾਇਨੇ ਰੱਖਦਾ ਏ ਤੁਹਾਡੇ ਦਿਮਾਗ ਤੇ ਤੁਹਾਡੇ ਮਨ ਵਿੱਚ ਉਸ ਕੁਦਰਤ ਨੇ ਕੀ ਪਾਇਆ ਏ। ਇਹ ਦੁਨੀਆਂਦਾਰੀ 'ਚ ਕੁਦਰਤ ਨੇ ਜੋ ਰਿਸ਼ਤੇ ਦਿੱਤੇ ਆ, ਉਹਦੇ ਲਈ ਤੁਸੀਂ ਕੀ ਬਣਾਇਆ ਏ, ਕਿੰਨੀਆਂ ਕੁ ਦੁਆਵਾਂ ਤੇ ਕਿੰਨੀਆਂ ਕੁ ਆਪਾਂ ਐਨਰਜੀ ਆਪਣੇ ਲਈ ਜੋੜੀਆਂ ਨੇ, ਮਾਇਨੇ ਇਹ ਵੀ ਰੱਖਦਾ ਏ। ਇਹ ਨਾ ਕਹੋ ਕਿ ਅਸੀਂ ਤੇ ਬੜਾ ਚੰਗਾ ਕੀਤਾ ਸੀ ਤੇ ਕਿਸੇ ਨੇ ਸਾਡੇ ਲਈ ਸਿਰਫ ਆਹੀ ਕੀਤਾ, ਆਹੀ ਕੀਤਾ, ਆਹੀ ਕੀਤਾ। ਜੋ ਜਿਸ ਨੇ ਕੀਤਾ ਉਹ ਉਸ ਦਾ ਕਰਮ ਹੈ, ਉਹਨੂੰ ਮਾਰੋ ਗੋਲੀ। ਸਿਰਫ ਇਹ ਸੋਚੋ ਕਿ ਅਸੀਂ ਕੀ ਕੀਤਾ। ਸਿਰਫ ਆਪਣੀ ਊਰਜਾ ਦੇ ਲਈ, ਆਪਣੇ ਦਿਮਾਗ ਦੇ ਸੰਤੁਲਨ ਲਈ, ਆਪਣੇ ਨੀਅਤ ਲਈ, ਆਪਣੇ ਮਨ ਦੀ ਸੰਤੁਸ਼ਟੀ ਲਈ ਘੱਟ ਕਰੋ, ਥੋੜ੍ਹਾ ਕਰੋ, ਉਹ ਕਰੋ ਜੋ ਤੁਹਾਨੂੰ ਲੱਗੇ ਕਿ ਤੁਹਾਨੂੰ ਦੇ ਕੇ ਵੀ ਖੁਸ਼ੀ ਹੋਈ ਅਤੇ ਅਗਲੇ ਨੂੰ ਲੈ ਕੇ ਵੀ ਕਿ ਲੈ ਉਹਨਾਂ ਨੇ ਆਪਣੀ ਪਸੰਦ ਦਾ ਦਿੱਤਾ, ਕਿਉਂਕਿ ਉਹ ਇੱਦਾਂ ਦਾ ਹੀ ਪਾਉਂਦੇ ਆ, ਇੱਦਾਂ ਦਾ ਹੀ ਖਾਂਦੇ ਆ, ਇੱਦਾਂ ਦੀਆਂ ਚੀਜ਼ਾਂ ਹੀ ਵਰਤਦੇ ਆ।
ਪਰ ਅਸੀਂ ਕੀ ਕਰਦੇ ਹਾਂ, ਜਿੱਥੇ ਸੇਲ ਹੈ ਉੱਥੋਂ ਅਸੀਂ ਆਪਣਿਆਂ ਲਈ ਲੈ ਜਾਂਦੇ ਹਾਂ ਅਤੇ ਜਿੱਥੇ ਕੋਈ ਹੈ ਵਧੀਆ, ਇਹ ਮੇਰੇ ਲਈ ਆ ਤਾਂ ਮੈਨੂੰ ਬੈਸਟ ਚਾਹੀਦਾ ਉਹਦੇ ਲਈ ਲੈ ਲੈਂਦੇ ਹਾਂ ਸੇਲ ਦਾ। ਭੈਣ ਹੈ, ਭੂਆ ਏ, ਮਾਸੀ ਏ, ਕੋਈ ਕਜ਼ਨ ਸਿਸਟਰ ਹੈ, ਕੋਈ ਭਰਜਾਈ ਹੈ, ਆਹ ਦੇ ਦਿਓ ਜੀ ਬਸ ਠੀਕ ਹੈ। ਉਹਨੂੰ ਤਾਂ ਆਪਾਂ ਖਾਨਾ ਪੂਰਤੀ ਕਰਨੀ ਆ, ਚੱਕ ਦਿਓ ਇੱਥੇ ਰੱਖ ਦਿਓ, ਇਹਨਾਂ ਨੂੰ ਲੈ ਕੇ ਜਾਣਾ, ਇਹਨੂੰ ਆਹ ਲੈ ਜਾਓ, ਚੱਲ ਕੋਈ ਨਹੀਂ ਆਹ ਲੈ ਜਾਓ। ਦੇਖੋ, ਨਾ ਲੈ ਕੇ ਜਾਓ, ਨਾ ਦਿਓ, ਅਗਲੇ ਨੂੰ ਮਨਾ ਕਰ ਦਿਓ, ਬਾਈ ਨਹੀਂ ਗੁੰਜਾਇਸ਼ ਸੀ, ਅਸੀਂ ਨਹੀਂ ਲੈ ਕੇ ਆਏ, ਤੈਨੂੰ ਮੇਰੀ ਕੋਈ ਚੀਜ਼ ਪਸੰਦ ਹੈ ਤੂੰ ਲੈ ਲੈ, ਨਹੀਂ ਦੇ ਸਕਦੇ ਤਾਂ ਮਨਾ ਕਰੋ, ਪਰ ਉਹ ਨਾ ਕਰੋ ਅਗਲੇ ਨੂੰ ਇਹ ਅਹਿਸਾਸ ਹੋਵੇ ਕਿ ਲੈ ਆਪ ਇੱਦਾਂ ਦੇ ਹੀ ਪਾਉਂਦੇ ਆ। ਉਹੀ ਗੱਲ ਹੋ ਗਈ ਨਾ। ਖਾਸ ਤੌਰ 'ਤੇ ਸੱਚ ਜਾਣੋ, ਲੰਘ ਚੁੱਕੇ ਹਾਂ ਆਪਾਂ ਇਸ ਦੌਰ ਤੋਂ, ਖਾਸ ਤੌਰ 'ਤੇ ਉਸ ਨੂੰ ਬੜਾ ਦੁੱਖ ਲੱਗਦਾ ਜਿਹਦੇ ਕੋਲ ਕੁਛ ਚੀਜ਼ ਲੈਣ ਦੀ ਗੁੰਜਾਇਸ਼ ਹੁੰਦੀ ਨਹੀਂ ਅਤੇ ਉਹਨੂੰ ਤੁਸੀਂ ਇਹ ਅਹਿਸਾਸ ਦਿਵਾਉਂਦੇ ਹੋ ਕਿ ਅੱਛਾ ਜੀ ਤੁਹਾਡੀ ਇੱਦਾਂ ਦੀ ਪਸੰਦ ਹੈ ਅਤੇ ਤੁਹਾਨੂੰ ਅਸੀਂ ਇੱਦਾਂ ਦੀ ਚੀਜ਼ ਲਿਆ ਕੇ ਦਈਏ ਜਾਂ ਤੁਹਾਨੂੰ ਅਸੀਂ ਉਹ ਚੀਜ਼ਾਂ ਦਈਏ ਜੋ ਕਿ ਸਾਡੇ ਕੋਲ ਨੇ ਅਤੇ ਸਾਨੂੰ ਪਤਾ ਹੈ ਕਿਹਨੂੰ ਕਿੱਥੇ ਰੱਖਿਆ ਜਾਂਦਾ। ਇਹ ਤਾਂ ਗਲਤ ਹੈ ਨਾ। ਕਿੱਥੇ ਰੱਖਿਆ ਜਾਂਦਾ ਹੈ ਤੁਹਾਨੂੰ ਪਤਾ ਹੈ, ਠੀਕ ਹੈ, ਪਰ ਉਹਨੂੰ ਇਹ ਤਾਂ ਅਹਿਸਾਸ ਨਾ ਨਾ ਦਿਵਾਓ ਕਿ ਬਾਈ ਤੁਸੀਂ ਇਸ ਚੀਜ਼ ਦੇ ਕਾਬਲ ਹੀ ਨਹੀਂ, ਤੁਸੀਂ ਇਹ ਚੀਜ਼ ਦੀ ਵਰਤ ਹੀ ਨਹੀਂ ਸਕਦੇ, ਤੁਹਾਨੂੰ ਇਸ ਚੀਜ਼ ਦੀ ਕਦਰ ਹੋਵੇ ਨਾ ਹੋਵੇ ਪਰ ਅਸੀਂ ਨਹੀਂ ਦੇ ਸਕਦੇ ਕਿਉਂਕਿ ਤੁਸੀਂ ਇਸ ਦੇ ਇਸ ਲੈਵਲ 'ਚ ਆਉਂਦੇ ਨਹੀਂ। ਇਹ ਕਦੇ ਵੀ ਕਦੇ ਵੀ ਕੋਈ ਵੀ ਰਿਸ਼ਤਾ ਹੈ ਉਸਨੂੰ ਅਹਿਸਾਸ ਨਾ ਦਿਵਾਓ, ਕਦੇ ਨਾ ਦਿਵਾਓ। ਥੋੜ੍ਹੀ 'ਚੋਂ ਥੋੜ੍ਹੀ ਦਿਓ, ਆਪਣੇ ਵਰਗੀ ਦਿਓ। ਇਹ ਕਹੋ ਕਿ ਅਸੀਂ ਇੱਦਾਂ ਹੀ ਵਰਤਦੇ ਹਾਂ, ਅਸੀਂ ਇੱਦਾਂ ਹੀ ਲੈਂਦੇ ਹਾਂ, ਤੁਸੀਂ ਇਹ ਚੀਜ਼ ਲਓ। ਠੀਕ ਨਹੀਂ ਦੇਣੀ ਤਾਂ ਮਨਾ ਕਰ ਦਿਓ, ਨਹੀਂ ਦੇ ਸਕਦੇ ਬਈ, ਨਹੀਂ ਦੇ ਸਕਦੇ। ਕਹਿਣ ਦਾ ਮਤਲਬ ਇਹ ਹੈ, ਜਿਵੇਂ ਵੀ ਚੱਲੋ ਜ਼ਿੰਦਗੀ ਦੇ ਵਿੱਚ ਖੁੱਲ੍ਹ ਕੇ ਚੱਲੋ, ਸਟ੍ਰੇਟ ਚੱਲੋ, ਔਰ ਅਗਰ ਕੁਛ ਕਰਨਾ ਹੈ ਤਾਂ ਖੁੱਲ੍ਹ ਕੇ ਕਰੋ, ਨਹੀਂ ਕਰਨਾ ਦਿਖਾਵੇ ਲਈ, ਦੁਨੀਆਂਦਾਰੀ ਲਈ, ਸਿਰਫ ਪੂਰਤੀ ਲਈ, ਇੱਕ ਬਲੈਂਕਸ ਭਰਨ ਦੇ ਲਈ ਕੁਝ ਨਾ ਕਰੋ। ਇਹ ਅਸਲ ਦੇ ਵਿੱਚ ਤੁਹਾਡੀ ਨੀਅਤ ਹੈ। ਫਿਰ ਅਸੀਂ ਫਿਰ ਸਾਡਾ ਇੱਕੋ ਹੀ ਜਵਾਬ, ਕਦੇ ਪਾਪ ਨਹੀਂ ਕੀਤਾ, ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਕਦੇ ਕਿਸੇ ਦਾ ਮਾੜਾ ਸੋਚਿਆ ਨਹੀਂ, ਭੈਣ ਜੀ ਪਤਾ ਨਹੀਂ ਇੰਨੇ ਦੁੱਖ ਕਿਉਂ ਨੇ। ਹਰ ਚੌਥੇ ਬੰਦੇ ਦਾ ਨਾ ਇੱਥੇ ਆ ਕੇ ਇਹੀ ਕੁਐਸਚਨ ਹੁੰਦਾ ਹੈ, ਅਸੀਂ ਤਾਂ ਕਿਸੇ ਦਾ ਮਾੜਾ ਕਰਦੇ ਨਹੀਂ ਜੀ, ਦੇਖੋ ਸਾਡਾ ਐ ਹੋ ਗਿਆ। ਮਾੜਾ ਚੰਗਾ ਕੁਛ ਨਹੀਂ ਹੈ, ਕਰ ਲਓ ਮਾੜਾ, ਕਿਹਨੇ ਕਿਹਾ ਨਹੀਂ ਕਰੋ, ਕਿਹਨੇ ਫੂਕ ਮਾਰੀ ਇੱਥੇ ਕੰਨ ਦੇ ਵਿੱਚ। ਦੁਨੀਆਂਦਾਰੀ ਦੇ ਅਸੂਲ ਨੇ, ਤੁਸੀਂ ਸਮਾਜ ਪ੍ਰਧਾਨ ਹੋ, ਤੁਸੀਂ ਇਹ ਅਸੂਲ ਬਣਾਏ ਨੇ, ਕਿਤੇ ਉੱਤੋਂ ਥੋੜ੍ਹਾ ਹੀ ਕੋਈ ਕਿਤਾਬਾਂ ਗਿਰੀਆਂ ਨੇ, ਕੋਈ ਗਿਰੀ ਹੈ ਉੱਤੋਂ, ਕੋਈ ਅਸੂਲਾਂ ਦੀ ਲਿਸਟ ਆਈ ਹੈ ਉੱਤੋਂ, ਕੋਈ ਪਰਮਾਤਮਾ ਨੇ ਕਿਸੇ ਦੇ ਫੂਕ ਮਾਰ ਕੇ ਦੱਸਿਆ ਕਿ ਭਈ ਜਾ ਕੇ ਆਹ ਗੱਲਾਂ ਨੇ, ਆਹ ਦੁਨੀਆਂਦਾਰੀ ਨੂੰ ਦੱਸੋ, ਇਸ ਕਰਕੇ ਆਹ ਕਰਨਾ ਅਤੇ ਆਹ ਨਹੀਂ ਕਰਨਾ। ਹੱਦ ਹੀ ਹੋਈ ਪਈ ਹੈ। ਕਿਹਨੇ ਦੱਸਿਆ, ਕਿਹਨੇ ਕੀਤਾ? ਜਦੋਂ ਜਦੋਂ ਜਿਸ ਤਰ੍ਹਾਂ ਦਾ ਵਕਤ ਹੋਇਆ, ਜਦੋਂ ਜਦੋਂ ਜਿਸ ਤਰ੍ਹਾਂ ਦੇ ਹਾਲਾਤ ਹੋਏ, ਉਦੋਂ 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 ਇਨਸਾਨ ਉਸ ਤਰ੍ਹਾਂ ਦੀ ਬੜ੍ਹੋਤਰੀ ਲਈ ਕਿ ਸਮਾਜ ਦੇ ਵਿੱਚ ਸਹੀ ਰਹੇ, ਪਰਿਵਾਰਕ ਸਹੀ ਰਹੇ, ਉਸੇ ਤਰ੍ਹਾਂ ਨਾਲ ਉਸਨੇ ਅਸੂਲ ਬਣਾ ਲਏ, ਉਸੇ ਤਰ੍ਹਾਂ ਨਾਲ ਉਹਨੇ ਆਪਣੀ ਆਪਣੀ ਪ੍ਰਧਾਨਤਾ ਲਈ ਰੂਲ ਬਣਾ ਲਏ।
ਉੱਤੋਂ ਤਾਂ ਕੋਈ ਨਹੀਂ ਨਾ ਬਣੇ। ਤਾਂ ਇਸ ਕਰਕੇ ਗਲਤ ਸਹੀ ਕੁਝ ਨਹੀਂ ਹੈ। ਗਲਤ ਤੇ ਸਹੀ ਸਿਰਫ ਤੁਹਾਡੀ ਸੋਚ, ਤੁਹਾਡੀ ਨੀਅਤ ਹੈ, ਉਸ ਮੁਤਾਬਕ ਤੁਹਾਨੂੰ ਫਲ ਮਿਲਣਾ ਹੈ। ਜੋ ਤੁਸੀਂ ਆਪਣੇ ਦਿਮਾਗ ਦੇ ਵਿੱਚ ਐਨਰਜੀ ਭਰ ਰਹੇ ਹੋ ਨਾ ਦੂਜੇ ਦੇ ਪ੍ਰਤੀ ਜਾਂ ਖਾਨਾ ਪੂਰਤੀ ਕਰ ਰਹੇ ਹੋ ਨਾ, ਤੇ ਫਿਰ ਉਹੀ ਕੁਦਰਤ ਸਾਨੂੰ ਕਹਿੰਦੇ ਜੇ ਜ਼ਮਾਨਾ ਵਾਲ ਕਿੰਨੇ ਆ, ਕਹਿੰਦਾ ਮੂਹਰੇ ਹੀ ਆਉਣੇ ਆ। ਤੇ ਹਰ ਚੀਜ਼ ਫਿਰ ਸਾਡੇ ਮੂਹਰੇ ਹੀ ਆਉਂਦੀ ਹੈ, ਉਹ ਨੀਅਤ ਮੁਤਾਬਕ ਹੀ ਆਉਂਦੀ ਹੈ। ਜਿੱਥੇ ਮਾੜੀ ਨੀਅਤ ਹੋ ਜੇ ਨਾ, ਉੱਥੇ ਫਿਰ ਕੁਦਰਤ ਤੁਹਾਨੂੰ ਇੰਜੋਏ ਨਹੀਂ ਕਰਨ ਦਿੰਦੀ, ਢੇਰਾਂ ਦੇ ਢੇਰ ਗੱਟੀਆਂ 'ਚ ਰਹਿ ਜਾਂਦੇ ਆ। ਪੈਸੇ ਨਾਲ ਪੈਸੇ ਨਾਲ ਮਨ ਦੀ ਸੰਤੁਸ਼ਟੀ ਹੁੰਦੀ ਹੈ, ਮਨ ਦਾ ਸੁੱਖ ਨਹੀਂ ਮਿਲਦਾ। ਇਹ ਹੰਡਰਡ ਪਰਸੈਂਟ ਸੱਚਾਈ ਹੈ, ਅਜਮਾਈ ਹੋਈ ਚੀਜ਼ ਹੈ ਪ੍ਰੈਕਟੀਕਲ ਤੌਰ ਤੇ, ਇਹ ਕਲੀਅਰ ਗੱਲ ਹੈ, ਠੀਕ ਹੈ। ਚਲੋ ਆਪਾਂ ਆਪਣੀਆਂ ਗੱਲਾਂ ਕਰਦੇ ਹਾਂ, ਆਪਾਂ ਪਰਿਵਾਰਕ ਗੱਲਾਂ ਕਰਦੇ ਹਾਂ, ਆਪਾਂ ਆਪਣੇ ਨਾਲ ਹੋ ਰਹੀ ਬੀਤ ਰਹੀ ਦੀ ਗੱਲ ਕਰਦੇ ਹਾਂ। ਕਿਸੇ ਨਾਲ ਕੋਈ ਪਰੇਸ਼ਾਨੀ ਹੈ ਤਾਂ ਤੁਸੀਂ ਕਿਸ ਚੀਜ਼ ਦੀ ਤੁਹਾਡੇ ਦਿਮਾਗ 'ਚ ਗੱਲ ਵੜੀ ਹੈ ਤਾਂ ਉਹ ਤੁਸੀਂ ਮੈਨੂੰ ਆਪਣਾ ਲਿਖ ਵੀ ਸਕਦੇ ਹੋ, ਦੱਸ ਵੀ ਸਕਦੇ ਹੋ, ਆਪਾਂ ਉੱਤੇ ਡਿਸਕਸ਼ਨ ਕਰ ਸਕਦੇ ਹਾਂ। ਟੈਨਸ਼ਨ ਨਹੀਂ ਕਰਨੀ ਕਿਸੇ ਚੀਜ਼ ਦੀ ਵੀ, ਕਿਉਂਕਿ ਕਿਉਂਕਿ ਉਹ ਆਪਣਾ ਪੈਟ ਜਿਹਾ ਡਾਇਲੋਗ, ਕਰਜ਼ਾ ਥੋੜ੍ਹਾ ਦੇਣਾ ਹੈ ਕਿਸੇ ਦਾ। ਸਹੀ ਗੱਲ ਹੈ ਜੀ, ਕੁਦਰਤ ਨੇ ਪੈਦਾ ਕੀਤਾ, ਇਹ ਥੋੜ੍ਹਾ ਕਿਹਾ ਹੈ ਕਿ ਆਹੀ ਕਰਨਾ ਤੇ ਆਹ ਨਹੀਂ ਕਰਨਾ, ਹੈ ਨਾ। ਚਲੋ ਇੱਕੀ ਜਨਵਰੀ ਵੀਹ ਸੌ ਪੱਚੀ ਦਿਨ ਮੰਗਲਵਾਰ ਦਾ, ਤਿਥੀ ਸੱਤਵੀਂ, ਚਿੱਤਰਾ ਨਕਸ਼ਤਰ ਚੱਲ ਰਿਹਾ, ਕ੍ਰਿਸ਼ਨ ਪੱਖ ਹੈ ਔਰ ਜੋ ਸੱਤਵੀਂ ਤਿਥੀ ਤੇ ਚਿੱਤਰਾ ਨਕਸ਼ਤਰ ਰਾਤ ਨੂੰ ਗਿਆਰਾਂ ਵੱਜ ਕੇ ਸੈਂਤੀ ਮਿੰਟ ਤੱਕ ਚੱਲੇਗਾ। ਔਰ ਸਿਤਾਰਿਆਂ ਦੇ ਮੁਤਾਬਕ ਮੰਗਲਵਾਰ ਵਾਲੇ ਦਿਨ ਸਵਾਮੀ ਵਿਵੇਕਾਨੰਦ ਜੀ ਦੀ ਜਯੰਤੀ ਰਹੇਗੀ ਅੱਜ ਦੇ ਦਿਨ। ਔਰ ਵਕਰੀ ਮੰਗਲ ਮਿਥੁਨ ਰਾਸ਼ੀ ਵਿੱਚ ਸਵੇਰੇ ਦਸ ਵੱਜ ਕੇ ਪੰਜ ਮਿੰਟ ਤੇ ਜਾਣ ਵਾਲਾ ਹੈ। ਮੱਕ ਵਕਰੀ ਮੰਗਲ ਕਿੱਥੇ ਜਾ ਰਿਹਾ ਹੈ? ਮਿਥੁਨ ਰਾਸ਼ੀ ਵਿੱਚ ਮੱਕਰੀ ਹੋ ਕੇ ਪਿਛਲੀ ਰਾਸ਼ੀ ਜਾ ਰਿਹਾ। ਵੈਸੇ ਆਮ ਕੀ ਹੁੰਦਾ ਹੈ ਕਿ ਹਰ ਗ੍ਰਹਿ ਅਗਲੀ ਰਾਸ਼ੀ 'ਚ ਜਾਂਦਾ ਹੈ, ਪਰ ਹੁਣ ਕਿੱਥੇ ਜਾ ਰਿਹਾ? ਪਿਛਲੀ ਰਾਸ਼ੀ। ਮਿਥੁਨ ਰਾਸ਼ੀ ਵਿੱਚ ਕੀ ਪ੍ਰਭਾਵ ਪਾਵੇਗਾ ਬਾਰਾਂ ਰਾਸ਼ੀਆਂ ਤੇ, ਇਸ ਬਾਰੇ ਆਪਾਂ ਚਰਚਾ ਕਰਾਂਗੇ, ਠੀਕ ਹੈ। ਸ਼ੱਕ ਮਾਸ ਵੀ ਸ਼ੁਰੂ ਹੋ ਜਾਏਗਾ, ਦ੍ਰਿਤੀ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੰਗਲ ਦਾ ਰਾਸ਼ੀ ਪਰਿਵਰਤਨ ਤਕਰੀਬਨ ਫਰਵਰੀ ਮਾਰਚ ਤੱਕ, ਫਰਵਰੀ ਤੱਕ ਇਸਨੇ ਰਹਿਣਾ ਹੈ ਬੱਕਰੀ, ਉਸ ਤੋਂ ਬਾਅਦ ਹੋਏਗਾ ਮਾਰਗੀ। ਤੇ ਕਦੋਂ ਕਿਹੜੀ ਰਾਸ਼ੀ 'ਚ ਕਿੰਨੀ ਦੇਰ ਤੱਕ ਜਾਏਗਾ ਇਹ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਐਰੀਜ਼ ਮੇਸ਼ ਰਾਸ਼ੀ ਵਾਲਿਆਂ ਦੇ ਲਈ ਕਾਫੀ ਲੰਬਾ ਸਮਾਂ ਹਜੇ ਅਠਾਈ ਫਰਵਰੀ ਤੱਕ, ਮਾਰਚ 'ਚ ਇਸਨੇ ਫਿਰ ਗਾਹਾਂ ਜਾਣਾ ਹੈ। ਤਾਂ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਮੰਗਲ ਜਾ ਰਿਹਾ ਤੀਜੇ ਸਥਾਨ ਵਿੱਚ, ਆਪਣੀ ਰਾਸ਼ੀ ਤੋਂ ਨਿਕਲ ਕੇ ਗਿਆ ਤੀਜੇ ਸਥਾਨ ਵਿੱਚ, ਹਨਾ। ਤੀਜਾ ਖਾਨਾ ਹਿੰਮਤ ਦਾ ਹੈ, ਪਰ ਬੁੱਧ ਦੇ ਘਰ 'ਚ ਜਾਏਗਾ, ਥੋੜ੍ਹੀਆਂ ਜਿਹੀਆਂ ਪਰੇਸ਼ਾਨੀਆਂ ਸਰਕਲ ਵੱਲੋਂ ਦੇ ਸਕਦਾ ਹੈ। ਹਿੰਮਤ ਨਾਲ ਕੰਮ ਕਰਕੇ ਹੀ ਸਕਸੈਸ ਮਿਲੇਗੀ। ਥੋੜ੍ਹੇ ਜਿਹੇ ਕਨਫਿਊਜ਼ ਤੁਸੀਂ ਰਹੋਗੇ ਜ਼ਰੂਰ ਸਰਕਲ ਨੂੰ ਲੈ ਕੇ, ਆਲੇ ਦੁਆਲੇ ਨੂੰ ਲੈ ਕੇ। ਤਾਂ ਬਸ ਇਹ ਸੋਚੋ ਕਿ ਕਰ ਸਕਦੇ ਹਾਂ, ਭੈਣ ਭਾਈ ਨਾਲ ਸੰਬੰਧ ਅੱਛੇ ਰੱਖਿਓ। ਤੀਜਾ ਖਾਨਾ ਛੋਟੇ ਵੱਡੇ ਭਾਈ ਭੈਣ ਦਾ ਵੀ ਹੈ, ਤਾਂ ਇੱਥੇ ਬੈਠਾ ਮੰਗਲ ਤੁਹਾਡੇ ਲਗਨ ਦਾ ਮਾਲਕ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਕਰੇਗਾ, ਕਿਉਂਕਿ ਮੰਗਲ ਜੋ ਹੈ ਨਾ ਵਕਰੀ ਚੱਲਦਾ ਹੈ ਤੇ ਵਕਰੀ ਮੰਗਲ ਜੋ ਹੈ ਇਹ ਪੁਨਰਵਸੂ ਗੁਰੂ ਦੇ ਨਕਸ਼ਤਰ 'ਚ ਚੱਲ ਰਿਹਾ, ਠੀਕ ਹੈ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਬ੍ਰਿਖ ਰਾਸ਼ੀ ਦੇ ਲਈ ਮੰਗਲ ਗਿਆ ਬਾਰ੍ਹਵੇਂ ਖਾਨੇ ਦਾ ਮਾਲਕ ਹੈ, ਔਰ ਮੰਗਲ ਬਾਰ੍ਹਵੇਂ ਖਾਨੇ ਦਾ ਮਾਲਕ ਹੋਣ ਕਰਕੇ ਕਿੱਥੇ ਬੈਠਾ ਹੈ? ਧਨ ਸਥਾਨ ਵਿੱਚ, ਹੈ ਨਾ। ਤਾਂ ਧਨ ਸਥਾਨ ਵਿੱਚ ਬਾਰ੍ਹਵੇਂ ਖਾਨੇ ਦਾ ਮਾਲਕ, ਹੁਣ ਤੁਹਾਨੂੰ ਪਤਾ ਹੀ ਹੈ ਬਾਰ੍ਹਵਾਂ ਖਾਨਾ ਖਰਚ ਦਾ ਹੈ, ਤੇ ਖਰਚ ਦਾ ਮਾਲਕ ਧਨ ਸਥਾਨ 'ਚ ਆਇਆ ਤਾਂ ਖਰਚੇ ਜ਼ਿਆਦਾ ਹੋਣਗੇ, ਧਨ ਦੀ ਥੋੜ੍ਹੀ ਜਿਹੀ ਸ਼ਾਰਟੇਜ ਰਹਿ ਸਕਦੀ ਆ, ਪਰ ਮੰਗਲਮਈ ਕੰਮਾਂ 'ਚ ਰੁਕਾਵਟ ਨਹੀਂ ਪਏਗੀ। ਬਸ ਖਰਚੇ ਸੋਚ ਸਮਝ ਕੇ ਕਰਨੇ ਆ। ਬਿਜ਼ਨਸ ਕੰਮਕਾਰ ਲਈ ਸਮਾਂ ਬਿਲਕੁਲ ਬਿਹਤਰ ਹੈ, ਸਹੀ ਜਾਏਗਾ, ਠੀਕ ਆ। ਜੈਮਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਮੰਗਲ ਆ ਗਿਆ ਲਗਨ ਦੇ ਵਿੱਚ, ਥੋੜ੍ਹਾ ਗੁੱਸਾ ਜ਼ਿਆਦਾ ਆਉਣ ਵਾਲਾ ਫਿਰ ਤੁਹਾਨੂੰ, ਰਿਸ਼ਤੇ ਥੋੜ੍ਹੇ ਜਿਹੇ ਤੁਹਾਡੇ ਖਰਾਬ ਹੋਣ ਵਾਲੇ ਆ। ਟੈਂਪਰੇਰੀ ਤੌਰ 'ਤੇ ਮੰਗਲੀਕ ਯੋਗ ਜੀਵਨ ਸਾਥੀ ਦੀ ਸਿਹਤ ਵੀ ਖਰਾਬ ਕਰ ਸਕਦਾ ਹੈ, ਘਰੇਲੂ ਪਰੇਸ਼ਾਨੀਆਂ ਵੀ ਵਧਾ ਸਕਦਾ। ਬਸ ਧਿਆਨ ਰੱਖਣ ਵਾਲੀ ਗੱਲ ਇਹ ਆ, ਮੇਨ ਗੱਲ, ਕਿ ਗੁੱਸੇ 'ਤੇ ਕੰਟਰੋਲ ਰੱਖਣਾ ਹੈ, ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਹੈ ਤੇ ਲਾਲ ਤੇ ਮੈਰੂਨ ਰੰਗ ਨਹੀਂ ਪਾਉਣਾ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਮੰਗਲ ਬਾਰ੍ਹਵੇਂ ਸਥਾਨ ਵਿੱਚ ਦਸਵੇਂ ਖਾਨੇ ਦਾ ਮਾਲਕ, ਦਸਮੇਸ਼ ਯਾਨੀ ਸਰਕਾਰ ਦਾ ਮਾਲਕ ਬਾਰ੍ਹਵੇਂ ਸਥਾਨ ਵਿੱਚ। ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ, ਘਰ 'ਚ ਕੰਸਟਰਕਸ਼ਨ ਦਾ ਕੰਮ ਹੋਏਗਾ, ਪਾਰਟੀ ਫੰਕਸ਼ਨ ਹੋਣਗੇ। ਵੈਸੇ ਮੰਗਲ ਇੱਥੇ ਜਾ ਕੇ ਨੁਕਸਾਨ ਤੇ ਨਹੀਂ ਕਰਨ ਵਾਲਾ। ਵਿਦੇਸ਼ ਜਾਣ ਵਾਲਿਆਂ ਲਈ ਬਹੁਤ ਵਧੀਆ ਹੈ। ਤੇ ਪਿਤਾ ਦੀ ਸਿਹਤ ਥੋੜ੍ਹੀ ਖਰਾਬ ਹੋ ਸਕਦੀ ਹੈ, ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ? ਗਊਸ਼ਾਲਾ ਹਰਾ ਚਾਰਾ ਪਾਉਂਦੇ ਰਹਿਣਾ ਹੈ। ਲੀਓ ਸਿੰਘ ਰਾਸ਼ੀ ਦੀ ਗੱਲ ਕਰਦੇ ਹਾਂ। ਸਿੰਘ ਰਾਸ਼ੀ ਵਾਲਿਆਂ ਦੇ ਲਈ ਵਧੀਆ ਇਨਕਮ ਦਾ ਮਾਲਕ, ਸੌਰੀ, ਕਿਸਮਤ ਦਾ ਮਾਲਕ ਆਇਆ ਇਨਕਮ ਦੇ ਖਾਨੇ ਵਿੱਚ, ਤਾਂ ਰੁਕਿਆ ਹੋਇਆ ਪੈਸਾ ਮਿਲ ਜਾਏਗਾ, ਇਨਕਮ ਦੇ ਸੋਰਸਸ ਵਧਣਗੇ, ਛੋਟੀਆਂ-ਮੋਟੀਆਂ ਚੀਜ਼ਾਂ ਦੀ ਤੁਸੀਂ ਪਰਵਾਹ ਨਹੀਂ ਕਰੋਗੇ, ਹਿੰਮਤ ਜ਼ਿਆਦਾ ਵੱਧ ਜਾਏਗੀ। ਤਾਂ ਮੰਗਲ ਇੱਥੇ ਬੈਠ ਕੇ ਮੰਗਲਮਈ ਕੰਮਾਂ 'ਚ ਬੜੋਤਰੀ ਹੀ ਕਰਨ ਵਾਲਾ ਹੈ। ਵਰਗੋ ਯਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਕੰਨਿਆ ਰਾਸ਼ੀ ਦੇ ਲਈ ਕਿਉਂਕਿ ਮੰਗਲ ਜੋ ਹੈ ਦਸਵੇਂ ਸਥਾਨ ਵਿੱਚ ਆਇਆ, ਦਸਵੇਂ ਸਥਾਨ 'ਚ ਆਇਆ ਤੀਜੇ ਤਿੰਨ ਨੰਬਰ ਦੇ ਘਰ ਵਿੱਚ, ਤਾਂ ਪ੍ਰਾਪਰਟੀ ਨਾਲ ਸੰਬੰਧ ਜਿਹੜੇ ਕੰਮ ਥੋੜ੍ਹੇ ਜਿਹੇ ਰੁਕੇ ਸੀ ਉਹ ਹੁਣ ਤੁਹਾਡੇ ਚੱਲਣੇ ਸ਼ੁਰੂ ਹੋ ਜਾਣਗੇ। ਵੱਖਰੀ ਹੈ, ਥੋੜ੍ਹਾ ਜਿਹਾ ਟੇਢੇ ਮਤਲਬ ਕਿ ਲੋਕਾਂ ਨਾਲ ਵਾਹ ਪਵੇਗਾ, ਥੋੜ੍ਹਾ ਸਰਕਾਰੀ ਗੈਰ ਸਰਕਾਰੀ ਚਿੱਠੀ ਤੁਹਾਨੂੰ ਮਿਲ ਸਕਦੀ ਹੈ। ਤਾਂ ਹਰ ਕੰਮ ਸਰਕਾਰੀ ਹੋਵੇ ਗੈਰ ਸਰਕਾਰੀ ਹੋਵੇ ਬੜੇ ਧਿਆਨ ਨਾਲ ਕਰਦੇ ਰਹਿਣਾ ਹੈ। ਮੰਗਲ ਮਿੱਤਰ ਨਹੀਂ ਹੈ ਤਾਂ ਥੋੜ੍ਹੀ ਬੈਕ ਪੇਨ, ਥੋੜ੍ਹਾ ਹੱਡੀਆਂ ਜੋੜਾਂ ਦੀ ਪ੍ਰੋਬਲਮ, ਥੋੜ੍ਹੇ ਹਸਪਤਾਲ ਦੇ ਚੱਕਰ ਕਿਸੇ ਬਜ਼ੁਰਗ ਦੀ ਸਿਹਤ ਨੂੰ ਲੈ ਕੇ ਹੋਣੇ ਮਿਲਣੇ ਸ਼ੁਰੂ ਹੋ ਜਾਣਗੇ। ਤਾਂ ਮੰਗਲ ਦਸਵੀਂ ਦਾ ਉਪਾਅ ਰਹੇਗਾ ਕੁੱਤਿਆਂ ਦੀ ਸੇਵਾ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਨੌਵੇਂ ਗਿਆ ਮੰਗਲ, ਮੰਗਲ ਤੁਹਾਡੇ ਸੁੱਖ ਸਥਾਨ ਦਾ ਤੇ ਸੱਤਵੇਂ ਖਾਨੇ ਦਾ ਮਾਲਕ ਹੈ। ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਮੰਗਲ ਜੋ ਨੌਵੇਂ ਸਥਾਨ ਵਿੱਚ ਹੈ, ਜਾਇਜ਼ ਖਰਚੇ ਹੋਣ ਨਜਾਇਜ਼ ਨਾ ਹੋਣ, ਤਾਂ ਉਹਦੇ ਲਈ ਤੁਸੀਂ ਸ਼ਹਿਦ ਦਾ ਸੇਵਨ ਕਰਦੇ ਰਹਿਣਾ ਹੈ ਤੇ ਦੂਸਰੇ ਸਥਾਨ ਵਿੱਚ ਮੰਗਲ ਨੂੰ ਬਿਠਾਉਂਦੇ ਰਹਿਣਾ, ਪਤਾਸੇ ਜਾਂ ਖੱਟੀਆਂ ਟੌਫੀਆਂ ਬੱਚਿਆਂ ਨੂੰ ਵੰਡਦੇ ਰਹਿਣਾ, ਧਾਰਮਿਕ ਸਥਾਨ ਤੇ ਕਦੇ-ਕਦੇ ਨਾਰੀਅਲ ਚੜਾਉਂਦੇ ਰਹਿਣਾ ਤਾਂ ਕਿ ਨੌਵੇਂ ਬੈਠਾ ਮੰਗਲ ਪਰੇਸ਼ਾਨੀ ਨਾ ਦੇਵੇ। ਬਹੁਤ ਧਿਆਨ ਨਾਲ ਵਾਹਨ ਚਲਾਉਣਾ, ਲੱਤ ਬਾਂਹ ਤੇ ਸੱਟ ਦਾ ਭੈ ਡਰ ਤੇ ਲੱਗ ਵੀ ਸਕਦੀ ਹੈ, ਬਹੁਤ ਹੀ ਸੰਭਲ ਕੇ ਚੱਲਣਾ ਤੁਸੀਂ ਜਦੋਂ ਤੱਕ ਮੰਗਲ ਤੁਹਾਡੇ ਨੌਵੇਂ ਸਥਾਨ ਵਿੱਚ ਬੁੱਧ ਦੇ ਘਰ ਵਿੱਚ ਬਿਰਾਜਮਾਨ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਤਾਂ ਲਗਨ ਦਾ ਮਾਲਕ ਤੇ ਛੇਵੇਂ ਖਾਨੇ ਦਾ ਮਾਲਕ ਗਿਆ ਅੱਠਵੇਂ ਸਥਾਨ ਵਿੱਚ, ਪਰ ਨਾਨਕੇ ਪਰਿਵਾਰ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਫਿਰ ਤੋਂ ਖੜੀ ਹੋ ਸਕਦੀ ਆ। ਔਰ ਦੂਸਰੀ ਗੱਲ ਇਹ ਆ ਕਿ ਮੰਗਲ ਤੁਹਾਡੇ ਲਗਨ ਦਾ ਮਾਲਕ ਹੈ, ਅੱਠਵੇਂ ਸਥਾਨ ਵਿੱਚ ਗਿਆ ਏ, ਤਾਂ ਮੰਗਲਮਈ ਕੰਮਾਂ ਵਿੱਚ ਥੋੜ੍ਹੀ ਬਹੁਤੀ ਰੁਕਾਵਟ ਤੇ ਨਜ਼ਰਾਂ ਤੋਂ ਬਚ ਕੇ ਤੁਹਾਨੂੰ ਚੱਲਣਾ ਚਾਹੀਦਾ ਏ। ਇੱਥੇ ਬੈਠਾ ਮੰਗਲ ਅੱਠਵੀਂ ਦ੍ਰਿਸ਼ਟੀ ਨਾਲ ਸੂਰਜ ਨੂੰ ਦੇਖੇਗਾ। ਜ਼ਿਆਦਾ ਗੁੱਸਾ ਛੋਟੇ ਵੱਡੇ ਭਾਈ ਭੈਣ ਨਾਲ ਸੰਬੰਧਾਂ 'ਚ ਵਿਗਾੜ ਪੈਦਾ ਕਰ ਸਕਦਾ ਹੈ। ਮਾਮੇ ਦੀ ਸਿਹਤ ਖਰਾਬ ਹੋ ਸਕਦੀ ਹੈ, ਕਿਸੇ ਦੀ ਸੱਟ ਚੋਟ ਲੱਗ ਸਕਦੀ ਹੈ। ਬਸ ਇੱਥੇ ਬੈਠੇ ਮੰਗਲ ਨੂੰ ਕੋਈ ਮੰਗਲਮਈ ਕੰਮਾਂ 'ਚ ਰੁਕਾਵਟ ਨਾ ਪਾਵੇ, ਤਾਂ ਮਿੱਠੀ ਰੋਟੀ ਮੰਗਲਵਾਰ ਵਾਲੇ ਦਿਨ ਕੁੱਤੇ ਨੂੰ ਪਾਉਂਦੇ ਰਹੋ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਟੈਂਪਰੇਰੀ ਤੌਰ ਤੇ ਬਣ ਗਿਆ ਤੁਹਾਡਾ ਫਿਰ ਤੋਂ ਮੰਗਲੀਕ ਯੋਗ ਤੇ ਮੰਗਲ ਆਇਆ ਸੱਤਵੇਂ ਸਥਾਨ ਵਿੱਚ। ਸੂਰਜ ਬੁੱਧ ਪਹਿਲਾਂ ਹੀ ਬੈਠੇ ਆ, ਬੁੱਧ ਨੇ ਥੋੜ੍ਹੇ ਦਿਨਾਂ ਬਾਅਦ ਜਾਣਾ ਹੈ। ਬੁੱਧ ਲਗਨ 'ਚ ਬੈਠਾ ਤੇ ਬੁੱਧ ਦੀ ਸਥਿਤੀ ਆ ਰਹੀ ਹੈ ਕਿੱਥੇ? ਲਗਨ 'ਚ ਆ ਰਹੀ ਹੈ, ਠੀਕ ਹੈ, ਮਤਲਬ ਲਗਨ ਤੋਂ ਦ੍ਰਿਸ਼ਟੀ ਪੈ ਰਹੀ ਹੈ ਸੱਤਵੇਂ ਸਥਾਨ ਤੇ। ਤਾਂ ਜੀਵਨ ਸਾਥੀ ਦੀ ਸੇਲ ਮੰਗ ਸਿਹਤ ਮੰਗਲ ਦੀ ਵਜ੍ਹਾ ਨਾਲ ਥੋੜ੍ਹੀ ਖਰਾਬ ਹੋ ਸਕਦੀ ਹੈ, ਬੀ ਪੀ ਵੱਧ ਸਕਦਾ। ਤਾਂ ਬੀ ਪੀ ਦੀ ਪ੍ਰੋਬਲਮ ਅਗਰ ਜ਼ਿਆਦਾ ਹੋਵੇ ਤਾਂ ਮੰਗਲ ਦੇ ਪਤਾਸੇ ਜਾਂ ਕੁੱਤੇ ਨੂੰ ਕੁਛ ਨਾ ਕੁਛ ਪਾਉਂਦੇ ਰਹਿਣ ਤੇ ਨਾਲ ਹੀ ਵਧੀਆ ਰਹੇਗਾ। ਨਾਰੀਅਲ ਹਨੂਮਾਨ ਜੀ ਦੇ ਵੀ ਤੁਸੀਂ ਚੜ੍ਹਾ ਸਕਦੇ ਹੋ। ਧਨੂ ਰਾਸ਼ੀ ਵਾਲਿਆਂ ਨੂੰ ਧਿਆਨ ਰੱਖਣਾ ਹੈ ਕਿ ਜੀਵਨ ਸਾਥੀ ਨਾਲ ਛੋਟੀ ਮੋਟੀ ਨੋਕ ਝੋਕ ਵੱਡਾ ਰੂਪ ਧਾਰਨ ਨਾ ਕਰੇ, ਤਾਂ ਥੋੜ੍ਹਾ ਸਾਇਲੈਂਟ ਮੋਡ ਵਿੱਚ ਬਿਨਾਂ ਮੰਗੇ ਸਲਾਹ ਕਿਸੇ ਨੂੰ ਦੇਣੀ ਤੇ ਅਗਰੈਸ਼ਨ, ਗੁੱਸਾ ਸਿਹਤ ਵੀ ਖਰਾਬ ਕਰੇਗਾ, ਘਰ ਦਾ ਮਾਹੌਲ ਵੀ ਖਰਾਬ ਕਰੇਗਾ। ਬੱਚਿਆਂ ਨੂੰ ਲੈ ਕੇ ਥੋੜ੍ਹੀ ਉਹਨਾਂ ਦੀ ਸੰਗਤ ਨੂੰ ਲੈ ਕੇ ਧਿਆਨ ਰੱਖੋ, ਬਦਨਾਮੀ ਹੋ ਸਕਦੀ ਹੈ। ਕੈਪਰੀਕੌਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਮੰਗਲ ਗਿਆ ਛੇਵੇਂ ਸਥਾਨ ਵਿੱਚ। ਮੰਗਲ ਤੁਹਾਡਾ ਵੈਸੇ ਮਿੱਤਰ ਤੇ ਹੈ ਨਹੀਂ ਹੈ, ਪਰ ਫਿਰ ਵੀ ਸੁੱਖ ਤੇ ਇਨਕਮ ਦਾ ਮਾਲਕ ਹੈ। ਤਾਂ ਕਿਸੇ ਪੈਸੇ ਨੂੰ ਲੈ ਕੇ, ਕਿਸੇ ਤਰ੍ਹਾਂ ਦੀ ਦੋਸਤ ਮਿੱਤਰਾਂ ਦੇ ਪੈਸੇ ਨੂੰ ਲੈ ਕੇ ਕੋਈ ਪਰੇਸ਼ਾਨੀ, ਉਲਝੇਵਾਂ ਖੜ੍ਹਾ ਹੋ ਸਕਦਾ ਹੈ। ਕੰਮਕਾਰ ਨੂੰ ਲੈ ਕੇ ਦਿਮਾਗੀ ਟੈਨਸ਼ਨ ਵੱਧ ਸਕਦੀ ਹੈ, ਪਰ ਵਿਰੋਧੀ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਣਗੇ। ਕੋਈ ਕਰਜ਼ਾ ਲਿਆ ਸੀ, ਕਿਸੇ ਤੋਂ ਪੈਸਾ ਚੱਕਿਆ ਸੀ ਤਾਂ ਉਹ ਉਤਰਨਾ ਸ਼ੁਰੂ ਹੋ ਜਾਏਗਾ। ਮੰਗਲ ਇੱਥੇ ਬੈਠ ਕੇ ਜੋ ਹੈ ਰੋਗ ਬਿਮਾਰੀ ਦੀਆਂ ਚਿੰਤਾਵਾਂ ਨੂੰ ਘਟਾਏਗਾ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਮੰਗਲ ਪੰਜਵੇਂ ਸਥਾਨ ਵਿੱਚ ਗਿਆ ਤੇ ਮੰਗਲ ਵੀ ਤੁਹਾਡਾ ਵੀ ਮਿੱਤਰ ਨਹੀਂ ਹੈ, ਦਸਵੇਂ ਖਾਨੇ ਦਾ ਮਾਲਕ ਹੈ। ਹਸਪੀਟਲ ਦੇ ਚੱਕਰ ਬਜ਼ੁਰਗਾਂ ਦੀ ਸਿਹਤ ਨੂੰ ਲੈ ਕੇ, ਮਾਤਾ ਪਿਤਾ ਦੀ ਸਿਹਤ ਨੂੰ ਲੈ ਕੇ ਲੱਗ ਸਕਦੇ ਆ। ਕਿਸੇ ਦਾ ਆਪਰੇਟ ਵਗੈਰਾ ਜਾਂ ਪੇਟ ਦੀ ਪ੍ਰੋਬਲਮ ਵੱਧ ਸਕਦੀ ਹੈ। ਤਾਂ ਮੰਗਲ ਨੂੰ ਸ਼ੁਭ ਕਰਨ ਦੇ ਲਈ ਇੱਕ ਤਾਂ ਪੇੜ ਪੌਦੇ ਲਗਾਉਣੇ ਆ ਤੁਸੀਂ, ਨਿੰਮ ਲਗਾਉਣੀ ਹੈ ਕਿਉਂਕਿ ਬੁੱਧ ਦੇ ਘਰ ਵਿੱਚ ਮੰਗਲ ਹੈ, ਤੇ ਦੂਸਰਾ ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਕਦੇ-ਕਦੇ ਬੂਟਿਆਂ 'ਚ ਪਾਉਂਦੇ ਰਹਿਣਾ। ਤੇ ਸਭ ਤੋਂ ਜ਼ਰੂਰੀ ਜੋ ਉਪਾਅ ਕਰਨ ਵਾਲਾ ਕਿ ਹਰੀਆਂ ਇਲਾਇਚੀਆਂ ਜਾਂ ਤੁਲਸੀ ਦੇ ਪੱਤੇ ਦਾ ਸੇਵਨ ਕਰਦੇ ਰਹਿਣਾ। ਪਾਈਸਿਸ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਵਿੱਚ ਉੱਥੇ ਗਿਆ ਮੰਗਲ, ਜੋ ਤੁਹਾਡੇ ਵੀ ਟੈਂਪਰੇਰੀ ਤੌਰ ਤੇ ਯਾਨੀ ਫਰਵਰੀ ਮਾਰਚ ਤੱਕ ਕੀ ਬਣਾਏਗਾ? ਮੰਗਲੀਕ ਯੋਗ, ਜੋ ਤੁਹਾਡੀ ਮਾਤਾ ਦੀ ਸਿਹਤ ਖਰਾਬ ਕਰੇਗਾ, ਘਰ ਵਿੱਚ ਅਲੱਗ ਹੋਣ ਵਾਲੇ ਹਾਲਾਤ ਤੇ ਭਰਾ ਨਾਲ ਸੰਬੰਧ ਵਿਗੜ ਸਕਦੇ ਆ। ਜੱਦੀ ਪ੍ਰਾਪਰਟੀ ਨੂੰ ਲੈ ਕੇ ਕੋਈ ਝਗੜਾ ਮੰਗਲ ਇੱਥੇ ਕਰਾ ਸਕਦਾ। ਕਿਉਂ ਕਰਾਏਗਾ? ਸੁਣੋ, ਬੁੱਧ ਦੇ ਘਰ 'ਚ ਮੰਗਲ ਗਿਆ ਤੇ ਬੁੱਧ ਦਾ ਮਿੱਤਰ ਕੋਈ ਨਹੀਂ, ਤੇ ਜਦੋਂ ਵੀ ਕੋਈ ਗ੍ਰਹਿ ਕਿਸੇ ਐਂਟੀ ਘਰ ਵਿੱਚ, ਖਾਸ ਤੌਰ ਤੇ ਅਗਰੈਸ਼ਨ ਵਾਲਾ ਗ੍ਰਹਿ, ਸੈਨਾਪਤੀ ਹੈ ਜੀ ਮੰਗਲ, ਜਾਏਗਾ ਤਾਂ ਉਸ ਘਰ ਦੀ ਸਥਿਤੀ ਬੁੱਧ ਦੇ ਮੁਤਾਬਕ ਕੁਛ ਨਾ ਕੁਛ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ। ਜਦੋਂ ਬੁੱਧ ਸੂਰਜ ਨਾਲ ਮਿਲ ਜਾਏਗਾ, ਰਾਜੇ ਦੇ ਘਰ ਜਾ ਕੇ ਉਹ ਸੈਨਾਪਤੀ ਨੂੰ ਜ਼ਰੂਰ ਸ਼ਾਂਤ ਕਰੇਗਾ, ਯਾਨੀ ਮੰਗਲ ਦੇ ਮੰਗਲਮਈ ਕੰਮ ਹੋਣੇ ਸ਼ੁਰੂ ਹੋ ਜਾਣਗੇ। ਤਾਂ ਉਦੋਂ ਤੱਕ ਥੋੜ੍ਹਾ ਜਿਹਾ ਮੋਬਾਈਲ ਤੋਂ ਦੂਰੀ, ਥੋੜ੍ਹਾ ਜਿਹਾ ਜ਼ੁਬਾਨ 'ਚ ਮਿਠਾਸ ਰੱਖ ਕੇ ਚੱਲੋ। ਚੱਲਦੇ ਪਾਣੀ ਵਿੱਚ ਕਦੇ-ਕਦੇ ਚੌਲ, ਹਲਦੀ, ਜਲ ਪ੍ਰਵਾਹ ਕਰਦੇ ਰਹੋ ਤਾਂ ਕਿ ਸ਼ਾਂਤ ਗ੍ਰਹਿ ਠੰਡੇ ਰਹਿਣ। ਓਕੇ ਆ, ਇਹ ਸੀ ਮੰਗਲ ਦਾ ਰਾਸ਼ੀ ਪਰਿਵਰਤਨ ਜੋ ਮਿਥੁਨ ਰਾਸ਼ੀ ਵਿੱਚ ਜਾ ਰਿਹਾ। ਸਾਰੀਆਂ ਰਾਸ਼ੀਆਂ ਵਾਲੇ ਉਪਾਅ ਸੁਣੋ। ਮੰਗਲ ਕੀ ਹੈ? ਸ਼ੇਰ, ਤੇ ਬੁੱਧ ਕੀ ਹੈ? ਬੱਕਰੀ। ਬੱਕਰੀਆਂ ਨੂੰ ਚਨੇ ਪਾਉਣ ਤੇ ਮੰਗਲ ਇੱਥੇ ਗਲਤ ਜਾਂ ਨੈਗੇਟਿਵ ਪ੍ਰਭਾਵ ਨਹੀਂ ਪਾਏਗਾ। ਦੂਸਰਾ ਸਭ ਤੋਂ ਜ਼ਰੂਰੀ, ਪੇੜ ਪੌਦੇ ਲਗਾਉਣ ਤੇ ਵੀ ਮੰਗਲ ਸ਼ੁਭ ਫਲ ਦੇਵੇਗਾ, ਕਿਉਂਕਿ ਸ਼ੁੱਕਰ ਦੀ ਐਨਰਜੀ ਬੁੱਧ ਨੂੰ ਮਿਲਣੀ ਸ਼ੁਰੂ ਹੋ ਜਾਏਗੀ। ਤਾਂ ਇਹ ਸਾਰੇ ਰਾਸ਼ੀਆਂ ਵਾਲਿਆਂ ਨੇ ਉਪਾਅ ਕਰਨਾ ਹੈ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।